ਬਾਕੀ ਵੀਰਾ ਜੀ, ਤੁਹਾਡੇ ਤੋਂ ਇੱਕ ਸਵਾਲ ਆ, ਤੁਸੀਂ ਤਕਰੀਬਨ ਸਭ ਨੂੰ ਸਵਾਲ ਪੁੱਛਦੇ ਵੀ ਐਮਐਸਪੀ ਬਾਰੇ, ਹਨਾ? ਜਿਹੜਾ ਆਪਾਂ ਦਵਾਈਆਂ ਦੇ ਉੱਪਰ ਰੇਟ ਲਿਖੇ ਹੁੰਦੇ ਨੇ, ਕੋਈ ਵੀ ਚੀਜ਼ ਵੇਚਦਾ ਬੰਦਾ ਆਪਣਾ, ਮੰਨ ਕੇ ਚਲੋ ਮੈਂ ਟੂਥਪੇਸਟ ਬਣਾ ਲਿਆ, ਉਹਦੇ ਉੱਪਰ ਰੇਟ ਲਿਖਣ ਦਾ ਕੋਈ ਪ੍ਰੋਵੀਜ਼ਨ ਹੁੰਦਾ? ਗਵਰਨਮੈਂਟ ਤੈਅ ਕਰਦੀ ਹੈ ਵੀ ਤੁਸੀਂ ਇੰਨਾ ਹੀ ਰੱਖ ਸਕਦੇ ਹੋ। ਤੁਹਾਨੂੰ ਤਾਂ ਵੱਧ ਨੌਲੇਜ ਹੋਊਗੀ ਇਹ ਚੀਜ਼ ਦੀ।
ਇਹਨੂੰ ਜਵਾਬ ਦਿੰਦਾ ਹਾਂ।
ਹਾਂਜੀ।
ਜੋ ਖੇਤੀ ਕਾਨੂੰਨ ਆਏ ਸੀ ਨਾ, ਸਵਾਲ ਮੈਂ ਤੁਹਾਡੇ ਸਵਾਲ ਦੇ ਬਾਹਰ ਨਹੀਂ ਜਾਊਂਗਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਜੋ ਖੇਤੀ ਕਾਨੂੰਨ ਆਏ,
ਹੂੰ
ਅਜੇ ਕਿਸੇ ਨੂੰ ਇਹ ਨਹੀਂ ਪਤਾ ਵੀ ਤਿੰਨ ਕਾਨੂੰਨ ਆਏ ਆ।
ਹੂੰ
ਮੈਂ ਪਟਿਆਲੇ ਸੀ, ਮੈਨੂੰ ਕਿਹਨੇ ਦੱਸਿਆ ਵੀ ਇੱਕ ਸ- ਕਿਸਾਨ ਆਗੂ ਹੈ ਸਤਨਾਮ ਸਿੰਘ ਬਹਿਰੂ।
ਹੂੰ ਹੂੰ
ਮੈਂ ਕਿਹਾ ਨੰਬਰ ਦਿਓ, ਤਾਂ ਨੰਬਰ ਤੇ ਮੈਂ ਕਾਲ ਲਾ ਲਈ। ਮੈਂ ਕਿਹਾ ਇੰਟਰਵਿਊ ਕਰਨੀ ਆ ਗਏ, ਮੈਂ ਇੰਟਰਵਿਊ ਆਪੇ ਕਰਨਾ। ਡਿੱਟੋ ਤੁਹਾਡੇ ਵਾਲਾ ਸਵਾਲ ਮੈਂ ਕੀਤਾ ਸੀ, ਅੱਜ ਮੈਂ ਉਹੀ ਜਵਾਬ ਦੇਣਾ ਜੋ ਬਾਪੂ ਬਹਿਰੂ ਨੇ ਦਿੱਤਾ ਸੀ।
ਠੀਕ ਹੈ ਜੀ।
ਹੂੰ ਹਾਲਾਂਕਿ ਮੈਂ ਜਥੇਬੰਦੀ ਉਹਨਾਂ 'ਚ ਵੀ ਨਹੀਂ ਹੈਗਾ।
ਬਿਲਕੁਲ ਜੀ।
ਹੂੰ ਬਹਿਰੂ ਸਾਹਿਬ ਨੇ ਜਵਾਬ ਬਹੁਤ ਸੋਹਣਾ ਦਿੱਤਾ। ਉਹ ਕਹਿੰਦੇ ਵੀ ਜਦੋਂ ਕੋਈ ਕੰਪਨੀ ਕੋਈ ਪ੍ਰੋਡਕਟ ਤਿਆਰ ਕਰਦੀ ਹੈ,
ਹਾਂਜੀ,
ਉਹ ਕੰਪਨੀ ਦੱਸਦੀ ਹੈ ਵੀ ਸਾਡਾ ਆਹ ਖਰਚਾ ਆ, ਆਹ ਸਾਡਾ ਲੇਬਰ ਦਾ ਖਰਚਾ ਆ, ਆਹ ਸਾਡਾ ਬਿਜਲੀ ਦਾ ਖਰਚਾ, ਆਹ ਸਾਡੀ ਕਾਸਟ ਆ, ਆਹ ਟੈਕਸ ਪਾ ਕੇ ਆਇਆ।
ਹੂੰ
ਹੂੰ ਇਨਕਲੂਡ ਆਲ ਟੈਕਸਸ ਲਿਖਿਆ ਹੁੰਦਾ ਹੈ।
ਹੂੰ ਠੀਕ ਹੈ ਜੀ।
ਉਹ ਜਿਹੜੇ ਟੈਕਸ ਨੇ ਨਾ, ਖਰਚੇ ਪਲੱਸ ਟੈਕਸ ਪਾ ਕੇ ਉਹ ਕੰਪਨੀ ਆਪਦਾ ਦੱਸਦੀ ਵੀ ਆਹ ਰੇਟ ਹੈ ਸਾਡਾ।
ਠੀਕ ਹੈ ਜੀ।
ਕਮਾਲ ਦੀ ਗੱਲ ਹੈ ਵੀ ਕੋਈ ਵੀ ਕੰਪਨੀ ਪ੍ਰੋਡਕਟ ਤਿਆਰ ਕਰਦੀ ਹੈ ਤਾਂ ਉਹ ਰੇਟ ਆਪਣਾ ਆਪ ਤੈਅ ਕਰਦੀ ਹੈ।
ਤੈਅ ਕਰਦੀ ਹੈ, ਬਿਲਕੁਲ ਜੀ।
ਕਿਸਾਨ ਅੰਨ ਪੈਦਾ ਕਰਦਾ, ਇਹਦਾ ਰੇਟ ਸਰਕਾਰ ਤੈਅ ਕਰਦੀ ਹੈ।
ਉਹੀ ਗੱਲ ਕਹਿ ਰਹੇ ਹਾਂ ਜੀ।
ਸਾਡੀ ਲੜਾਈ ਸਾਹਿਬ ਆਇਆ ਐਮਐਸਪੀ ਦੀ ਲੜਾਈ ਕੀ ਹੈ?
ਹੂੰ
ਮਿਨੀਮਮ ਸਪੋਰਟ ਪ੍ਰਾਈਸ ਵੀ ਜਿਹੜਾ ਸਾਨੂੰ ਮਿਨੀਮਮ ਹੈ ਉਹ ਤਾਂ ਸਾਨੂੰ ਦਿੱਤਾ ਜਾਵੇ ਨਾ, ਮੈਕਸਿਮਮ ਦੀ ਗੱਲ ਨਹੀਂ ਅਸੀਂ ਕਰਦੇ ਪਏ।
ਹੂੰ ਘੱਟੋ ਘੱਟ।
ਘੱਟੋ ਘੱਟ ਆ ਹਨਾ, ਇੱਕ ਹੁੰਦਾ ਘੱਟ ਤੋਂ ਘੱਟ, ਇੱਕ ਹੁੰਦਾ ਵੱਧ ਤੋਂ ਵੱਧ।
ਬਿਲਕੁਲ।
ਅਸੀਂ ਘੱਟ ਤੋਂ ਘੱਟ ਮੰਗਦੇ ਪਏ ਆ, ਅਸੀਂ ਵੱਧ ਤੋਂ ਵੱਧ ਮੰਗਿਆ ਵੀ ਨਹੀਂਗਾ। ਇਹ ਤੁਹਾਡਾ ਜਿਹੜਾ ਸਵਾਲ ਹੈ ਨਾ, ਇਹ ਆ। ਨੰਬਰ ਦੋ, ਕਦੀ ਕਿਸੇ ਕੰਪਨੀ ਨੂੰ ਆਪਣਾ ਪ੍ਰੋਡਕਟ ਵੇਚਣ ਦੇ ਲਈ ਸੜਕਾਂ ਰੋਕਣੀਆਂ ਪਈਆਂ ਨੇ? ਰੇਲ ਰੋਕਣੀ ਪਈ ਹੈ? ਨਹੀਂ, ਕਿਸਾਨ ਨੂੰ ਰੋਕਣੀ ਪੈਂਦੀ ਹੈ। ਜੇ ਪੇਸਟ ਤੁਸੀਂ ਮੈਨੂੰ ਇੰਜ ਕਰੋ, ਮਹੀਨਾ ਨਾ ਕਰਾਓ, ਮੈਂ ਪੇਸਟ ਬਿਨਾਂ ਸਾਰ ਲੂੰ, ਮੈਂ ਬੁਰਸ਼ ਬਿਨਾਂ ਸਾਰ ਲੂੰ, ਮੈਂ ਚਾਹ ਬਿਨਾਂ ਸਾਰ ਲੂੰ, ਮੈਂ ਖੰਡ ਬਿਨਾਂ ਵੀ ਸਾਰ ਲੂੰ।
ਹੂੰ ਸਾਰ ਲਾਂਗੇ ਜੀ, ਹਾਂਜੀ, ਬਿਲਕੁਲ।
ਬੋਲੋ ਸਰਦਾ ਜੀ, ਸਾਰ ਲੂੰ ਮੈਂ?
ਸਰਦਾ ਹੀ ਸਰਦਾ, ਹਾਂ, ਬਿਲਕੁਲ।
ਹੂੰ ਆਹ ਰੋਟੀ ਬਿਨਾਂ ਮੇਰਾ ਨਹੀਂ ਸਰਿਆ। ਮੈਂ ਤੁਹਾਡੇ ਸਾਰਿਆਂ ਵਿੱਚ ਬੈਠੇ ਇੰਟਰਵਿਊ ਮਾਈਕ ਲੱਗਿਆ, ਮੈਂ ਕਿਹਾ ਯਾਰ ਪ੍ਰਸ਼ਾਦਾ ਲਿਆਓ, ਮੈਨੂੰ ਭੁੱਖ ਬੜੀ ਲੱਗੀ ਹੈ, ਹਨਾ?
ਬਿਲਕੁਲ ਜੀ, ਬਿਲਕੁਲ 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 ਸੱਚਾਈ ਹੈ ਜੀ ਇਹ।
ਛਕ ਲਿਆ ਆਪਾਂ। ਹੁਣ ਇੱਥੇ ਇਹ ਦੇਖਣਾ ਪਏਗਾ ਬਈ ਇੱਕ ਪੀਐਨ ਚਪੜਾਸੀ, ਇੱਕ ਪੀਐਮ, ਮੁੱਢਲੀਆਂ ਲੋੜਾਂ ਸਾਰਿਆਂ ਦੀਆਂ ਇੱਕੋ ਜਿਹੀਆਂ ਨੇ।
ਹੂੰ
ਆਹ ਦੋ ਪ੍ਰਸ਼ਾਦੇ ਇੱਕ ਚਪੜਾਸੀ ਨੂੰ ਵੀ ਚਾਹੀਦੇ, ਦੋ ਪ੍ਰਸ਼ਾਦੇ ਇੱਕ ਪ੍ਰਾਈਮ ਮਿਨਿਸਟਰ ਨੂੰ ਵੀ ਚਾਹੀਦੇ ਨੇ।
ਸੱਚਾਈ ਹੈ ਜੀ।
ਮੁੱਢਲੀਆਂ ਲੋੜਾਂ ਸਾਰਿਆਂ ਦੇ ਇੱਕੋ ਜਿਹੀਆਂ ਨੇ। ਫਿਰ ਸਵਾਲ ਪੈਦਾ ਹੋ ਗਿਆ ਵੀ ਤੁਹਾਨੂੰ ਇਹ ਸੰਘਰਸ਼ ਕਿਉਂ ਕਰਨਾ ਪੈ ਰਿਹਾ ਜਦ ਕਿ ਰੋਟੀ ਤੇ ਉਹ ਵੀ ਖਾਂਦੇ ਨੇ?
ਹੂੰ
ਹੂੰ ਉਹਦਾ ਕਾਰਨ ਇਹ ਨਹੀਂ ਹੈ ਵੀ ਉਹਨਾਂ ਨੂੰ ਰੋਟੀ ਦੀ ਕੀਮਤ ਨਹੀਂ ਪਤਾ।
ਹੂੰ
ਪ੍ਰੋਬਲਮ ਹੈ ਉਹਨਾਂ ਨੂੰ ਇਹ ਹੈ ਵੀ ਇਹ ਜਿਹੜਾ ਸਾਰਾ ਸੈਕਟਰ ਹੈ ਨਾ, ਇਹ ਸਿਰਫ ਕੁਝ ਸਾਡੇ ਬੰਦਿਆਂ ਦੇ ਅੰਡਰ ਹੋਵੇ।
ਹੂੰ
ਉਹ ਚੀਜ਼ ਨੂੰ ਸਮਝੋ। ਤੇ ਜਿਹੜੇ ਇਸ ਚੀਜ਼ ਨੂੰ ਅੰਡਰ ਲੈਣਾ ਚਾਹੁੰਦੇ ਨੇ, ਉਹਨਾਂ ਦਾ ਆਪਣਾ ਇੱਕ ਸਿਸਟਮ ਹੈ, ਪ੍ਰੋਸੈਸ ਆ। ਚਲੋ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦੇਣਾ ਵਾਂ। ਮੰਨ ਲਓ ਵੀ ਜਿੱਥੋਂ ਸੇਬ ਚੱਲਿਆ, ਉਹ ਤੋਂ ਸੇਬ ਹੈ ਪੱਚੀ ਰੁਪਏ ਕਿਲੋ, ਪੰਜਾਬ ਦੇ ਵਿੱਚ ਆ ਕੇ ਹੋ ਗਿਆ ਇੱਕ ਸੌ ਪੱਚੀ ਰੁਪਏ ਕਿਲੋ।
ਬਿਲਕੁਲ। ਹੂੰ
ਸਾਡੀ ਲੜਾਈ ਵਿਚਲੇ ਸੌ ਰੁਪਏ ਦੀ ਹੈ, ਹੈਨਾ?
ਬਿਲਕੁਲ ਜੀ, ਬਿਲਕੁਲ। ਹੂੰ
ਹੁਣ ਤੁਸੀਂ ਇੱਥੋਂ ਆਪਾਂ ਬ੍ਰੈਡ ਦਾ ਪੈਕਟ ਲੈਂਦੇ ਆ, ਬ੍ਰੈਡ ਦੇ ਪੈਕਟ ਦੇ ਉੱਪਰ ਬਕਾਇਦਾ ਲਿਖਿਆ ਹੁੰਦਾ ਆ ਵੀ ਜੇ ਇਹਦਾ ਰੇਟ ਇੱਥੇ ਚਾਲੀ ਰੁਪਏ ਆ, ਵੀ ਕਿਸੇ ਹਿਲ ਸਟੇਸ਼ਨ ਤੇ ਜਾਣਾ ਨਾ ਤੇ ਉਹਦਾ ਦੋ ਰੁਪਏ ਰੇਟ ਉਹਦਾ ਵੱਧ ਜਾਂਦਾ।
ਹੂੰ ਉਹਦਾ ਪੰਜ ਸੱਤ ਰੁਪਏ ਦਾ ਫਰਕ ਪਊਗਾ। ਹਾਂ, ਹੂੰ ਟਰਾਂਸਪੋਰਟੇਸ਼ਨ ਦਾ ਖਰਚਾ ਪਊਗਾ।
ਹਿਲ ਸਟੇਸ਼ਨ ਮੀਨਸ ਪਹਾੜੀ ਚੜ੍ਹ ਕੇ ਜਾਣਾ, ਟਰਾਂਸਪੋਰਟ ਦਾ ਖਰਚਾ ਪੈਣਾ, ਉਹਦਾ ਦੋ ਰੁਪਏ ਰੇਟ ਜਿਹੜਾ ਉਹ ਚੜ੍ਹ ਜਾਣਾ, ਹਨਾ?
ਹਾਂ।
ਹੁਣ ਜੇ ਇੱਕ ਬ੍ਰੈਡ ਦੇ ਪੈਕਟ ਦਾ ਰੇਟ ਦੋ ਰੁਪਏ ਚੜ੍ਹਦਾ ਹੈ, ਹਨਾ, ਚੜ੍ਹਨ ਦਾ ਜ਼ਿਆਦਾ ਤੇਲ ਲੱਗਦਾ ਕਿ ਉਤਰਨ ਦਾ ਜ਼ਿਆਦਾ ਲੱਗਦਾ?
ਹੂੰ ਹੂੰ ਚੜ੍ਹਨ ਦਾ
ਇੱਕ ਸੇਬ ਦਾ ਸੌ ਰੁਪਈਆ ਕਿਵੇਂ ਪੈ ਗਿਆ, ਹਨਾ?
ਵੀ ਨਾਲੇ ਉੱਥੋਂ ਘੱਟ ਜਾਣਾ।
ਹੁਣ ਕਮਾਈ ਕਿੱਥੇ ਹੈ?
ਹੂੰ
ਜਿਹਨੇ ਹੁਣ ਬੀਜਿਆ ਨਾ ਤੇ ਉਹਨੂੰ ਕਮਾਈ ਹੋਈ, ਜਿਹਨੇ ਖਾਧਾ ਨਾ ਉਹਨੂੰ ਹੋਈ, ਵਿਚਲਾ ਲੈ ਗਿਆ ਨਾ।
ਹੂੰ ਹੂੰ ਬਿਲਕੁਲ।
ਹੁਣ ਉਹ ਲੜਾਈ ਵਿਚਲੇ ਸੌ ਰੁਪਈਏ ਦੀ ਹੈ। ਉਹ ਸਮਝੋ, ਉਹ ਜਿਹੜੇ ਵਿਚਲਾ ਹੁਣ ਬੰਦਾ ਬੈਠਾ ਹੋਇਆ, ਉਹਨੂੰ ਸਾਰੀ ਚੀਜ਼ ਦੀ ਸਮਝ ਹੈ ਵੀ ਕਿਸ ਤਰੀਕੇ ਨਾਲ ਕੰਮ ਚੱਲ ਸਕਦਾ ਆ।
ਹੂੰ
ਪਰ ਕੁਝ ਕਸੂਰ ਸਾਡੇ ਵੀ ਰਹੇ ਆ। ਸਾਡੇ ਜਿਹੜੇ ਕਸੂਰ ਰਹੇ ਆ, ਬਜ਼ੁਰਗੋ ਗੱਲ ਦਾ ਗੁੱਸਾ ਨਾ ਕਰਿਆ ਜੇ, ਛੋਟੇ ਨਹੀਂ ਵੱਡੇ ਰਹੇ ਆ। ਅਸੀਂ ਡਿਪੈਂਡ ਹੋ ਗਏ ਕਣਕ ਤੇ ਝੋਨੇ ਤੇ।
ਹੂੰ ਹੂੰ
ਹੂੰ ਅਸੀਂ
ਸਵਾਲ ਨੂੰ ਥੋੜਾ ਜਿਹਾ ਬੜਾ ਕਰ ਦਿਓ ਜੀ, ਜਿਹੜਾ ਹਰੀ ਕ੍ਰਾਂਤੀ ਤੁਸੀਂ ਕਿਹਾ ਨਾ ਵੀ ਹਰੀ ਕ੍ਰਾਂਤੀ ਨੇ ਸਾਡਾ ਬੇੜਾ ਗਰਕ ਕਰ ਦਿਆ, ਨਾਲ ਇਨਕਲੂਡ ਕਰ ਦਿਓ।
ਹਾਂ, ਉਹਨੂੰ ਵੀ ਇਨਕਲੂਡ ਕਰ ਦਿਓ।
ਉਹ ਵੀ ਕਰ ਦੇਣਾ ਵਾ। ਹੂੰ ਹੂੰ ਹੁਣ ਜਿਹੜੀ ਆਪਾਂ ਕਣਕ ਝੋਨੇ ਦੀ ਗੱਲ ਕਰਦੇ ਆਂ, ਹੁਣ ਸਾਨੂੰ ਪਤਾ ਕੀ ਹੈ, ਅਸੀਂ ਕਹਿੰਦੇ ਹਾਂ ਯਾਰ ਜੇ ਹੋਰ ਕੋਈ ਫਸਲ ਬੀਜਤੀ ਨਾ, ਸਿਆਪੇ ਜੇ ਨੂੰ ਫੜੇ ਜਾਵਾਂਗੇ ਯਾਰ, ਹਨਾ, ਖਰੇ ਵਿਕੇ ਕਿ ਨਾ ਵਿਕੇ ਯਾਰ। ਉਹ ਨਾਲੇ ਦਾ ਯਾਰ ਐਵੇਂ ਜੇ ਮੰਨ ਲਓ ਆਪਾਂ ਇੱਕ ਐਗਜ਼ਾਮਪਲ ਲਈਏ ਵੀ ਆਪਾਂ ਸਰੋਂ ਬੀਜਤੀ, ਉਹ ਯਾਰ ਸਰੋਂ ਪਹਿਲਾਂ ਸਾਲੀ ਬਣਾਵਾਂਗੇ, ਫਿਰ ਲਿਆਵਾਂਗੇ ਸੌ ਜਬ ਇਹ ਯਾਰ ਟਰੈਕਟਰ ਟਰਾਲੀਆਂ ਬਾਰੇ ਬਾਰ ਲੱਗੀਆਂ, ਬਾਰੇ ਬਾਰ ਨਿਕਲ ਗਿਆ, ਬਾਰੇ ਬਾਰ ਮੰਡੀ ਵੇਚ ਗਿਆ, ਨਾ ਘਰ ਘੱਟਾ ਨਾ ਮਿੱਟੀ। ਪ੍ਰੋਬਲਮ ਸਾਡੀ ਵੀ ਹੈ। ਖੇਤੀ ਉਹ ਹੁੰਦੀ ਹੈ ਜਿਹੜੀ ਸਿਰ ਦੇ ਉੱਤੇ ਰਹਿ ਕੇ, ਪੁਰਾਣੇ ਇੱਕ ਬਜ਼ੁਰਗ ਕਹਿੰਦੇ ਹੁੰਦੇ ਖੇਤੀ ਖਸਮਾਂ ਸੇਤੀ ਇੰਜੀ ਸੀ।
ਹੂੰ
ਹੁਣ ਅਸੀਂ ਕਹਿੰਦੇ ਵੀ ਮੇਰੇ ਘਰ ਨਾ ਕੋਈ ਬਾਹਰੇ ਬਾਹਰ ਹੀ ਨਿਬੜ ਜਾਵੇ, ਤੇ ਕਸੂਰ ਸਾਡਾ ਵੀ ਆ ਗਿਆ। ਨੰਬਰ ਦੋ ਦੇ ਉੱਪਰ ਅਸੀਂ ਉਹ ਚੀਜ਼ ਹੈ ਜਿਹੜੀ ਹੈ ਨਾ, ਇਹਨੂੰ ਇੱਕ ਮੈਂ ਇੱਕ ਵਰਡ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਅਸੀਂ ਉਹਨੂੰ ਪ੍ਰੋਸੈਸ ਵੀ ਨਹੀਂ ਕੀਤਾ ਉਸ ਤਰੀਕੇ ਦੇ ਨਾਲ, ਹੈਨਾ?
ਹੂੰ ਪ੍ਰੋਸੈਸ ਦੀ ਘਾਟ ਤਾਂ ਹੈ।
ਹੂੰ ਨੰਬਰ ਦੋ, ਅਸੀਂ ਕੰਜ਼ਿਊਮਰ ਤਿਆਰ ਨਹੀਂ ਕੀਤਾ।
ਹੂੰ ਹੂੰ
ਮੰਨ ਲਓ ਮੈਂ ਕਰ ਦਿੰਦਾ ਕੋਦਰਾ, ਕੋਦਰਾ ਤਿਆਰ ਕਰ ਲਿਆ। ਹੁਣ ਕੋਦਰੇ ਬਾਰੇ ਮੈਨੂੰ ਮਾਰਕੀਟਿੰਗ ਕਰਨੀ ਪੈਣੀ, ਦੱਸਣਾ ਪੈਣਾ ਵੀ ਕੋਦਰੇ ਦਾ ਬੈਨੀਫਿਟ ਕੀ ਹੈ, ਵੀ ਕੇ ਓ ਡੀ ਓ ਕੋਡੋ ਵੈਲਟ ਤੁਸੀਂ ਚੈੱਕ ਕਰੋ, ਇਹਦੇ ਆਹ ਬੈਨੀਫਿਟ ਨੇ, ਹਨਾ?
ਬੈਨੀਫਿਟ ਕੀ ਹੈ?
ਇਹ ਸਾਡੇ ਮੂਲ ਅਨਾਜਾਂ ਵਿੱਚੋਂ ਆਉਂਦਾ ਸੀ।
ਹੂੰ
ਇਹ ਬਾਈ ਜੀ ਕੋਦਰਾ, ਸੁਆਂਕ, ਕੰਗਣੀ, ਕੁਟਕੀ, ਹਰੀ ਕੰਗਣੀ, ਮੱਡਲ, ਇਹ ਕੀ ਸੀ? ਸਾਡੀਆਂ ਪੰਜਾਬ ਦੀਆਂ ਸੀ ਫਸਲਾਂ, ਮੂਲ ਅਨਾਜ ਸੀ।
ਪੰਜਾਬ ਦੀਆਂ ਸੀ। ਹੂੰ
ਅੱਜ ਸਾਡੇ ਹੁਣ ਹੈ ਨਹੀਂਗੇ। ਗੁਰਬਾਣੀ ਵਿੱਚ ਕੋਦਰੇ ਦਾ ਜ਼ਿਕਰ ਆਇਆ, ਹੰਸ ਉੱਡਰ ਕੋਦਰੇ ਪਾਇਆ, ਲੋਕ ਵਡਾਰਨ ਜਾਏ, ਗਹਿਲਾ ਲੋਕ ਨਾ ਜਾਣਦਾ, ਹੰਸ ਨਾ ਕੋਦਰਾ ਖਾਏ, ਹਨਾ?
ਆਇਆ।
ਹੁਣ ਕੋਧਰੇ ਦਾ ਜ਼ਿਕਰ ਗੁਰਬਾਣੀ ਵਿੱਚ ਆਇਆ, ਇਤਿਹਾਸ ਵਿੱਚ ਕੋਧਰੇ ਦਾ ਜ਼ਿਕਰ ਆਇਆ ਵੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਲਾਲੋ ਦੇ ਘਰ ਦਾ ਕੋਧਰਾ ਛਕਿਆ, ਕੋਧਰੇ ਦੀ ਰੋਟੀ ਦਾ ਆਪਾਂ ਜ਼ਿਕਰ ਕਰਦੇ ਹਾਂ।
ਕੋਦਰਾ ਖਾਦਾ। ਬਿਲਕੁਲ ਜੀ, ਬਿਲਕੁਲ।
ਹੁਣ ਤੁਹਾਡੇ ਲੰਗਰਾਂ ਦੇ ਵਿੱਚ ਕੋਧਰਾ ਕਹਿੰਨੀ, ਜਦ ਕਿ ਪੰਜਾਬ ਦਾ ਮੂਲ ਅਨਾਜ ਹੈ, ਇਸ ਧਰਤੀ ਦਾ ਉਹ ਅਨਾਜ ਹੈ, ਇਸ ਧਰਤੀ ਦਾ, ਹੈਨਾ।
ਹੂੰ ਮੂਲ ਮੂਲ ਅੰਗ। ਹੂੰ
ਜਿਹੜਾ ਅਨਾਜ ਜਿਸ ਧਰਤੀ ਦਾ ਹੁੰਦਾ, ਜਿਹੜਾ ਉਹਦਾ ਟੇਸਟ ਹੁੰਦਾ, ਉਹ ਕਿਤੇ ਵੀ ਨਹੀਂ ਹੁੰਦਾ। ਹੁਣ ਜਿਹੜਾ ਨਾਗਪੁਰ ਦੇ ਸੰਤਰੇ ਦਾ ਸਵਾਦ ਹੈ, ਉਹ ਹੋਰ ਕਿਤੇ ਸੰਤਰੇ ਦਾ ਹੈ ਨਹੀਂਗਾ, ਹਨਾ।
ਬਿਲਕੁਲ। ਹਾਂ, ਉਹ ਸੇਬ ਦਾ ਹੋ ਗਿਆ, ਕਸ਼ਮੀਰ ਦੇ ਸੇਬ ਹੋ ਗਏ, ਵੱਖ ਵੱਖ ਰੰਗ। ਹਾਂ।
ਅਸੀਂ ਉਸ ਚੀਜ਼ ਨੂੰ ਪੈਦਾ ਕਰਕੇ ਫਿਰ ਅਸੀਂ ਕਹਿੰਦੇ ਜੇ ਮੈਂ ਯਾਰ ਬੀਜ ਲਿਆ, ਇਹ ਵਿਕਣਾ ਨਹੀਂ ਮੇਰਾ, ਜਾਊ ਕਿੱਥੇ?
ਹੂੰ ਹੂੰ
ਉਹਦੇ ਲਈ ਸਾਨੂੰ ਥੋੜਾ ਕੰਮ ਕਰਨਾ ਪੈਣਾ ਵੀ ਇਹਦਾ ਮਾਰਕੀਟਿੰਗ ਕਰਨੀ ਪੈਣੀ ਹੈ, ਵੀ ਇਹਦੇ ਬੈਨੀਫਿਟ ਕੀ ਨੇ, ਇਹ ਖਾਧਾ ਕਿਵੇਂ ਜਾਊਗਾ, ਇਹ ਵਰਤੋਂ ਵਿੱਚ ਕਿਵੇਂ ਆਉਣਾ, ਕੰਜ਼ਿਊਮਰ ਤਿਆਰ ਕਰਨਾ ਪੈਣਾ। ਕੰਜ਼ਿਊਮਰ ਤਿਆਰ ਕਰਕੇ ਉਸ ਤੋਂ ਬਾਅਦ ਬਾਈ ਜੀ ਤੁਹਾਡੇ ਖੇਤਾਂ ਦੇ ਵਿੱਚੋਂ ਇਹ ਚੀਜ਼ ਆਪਣੇ ਆਪ ਚਲੀ ਜਾਣੀ ਹੈ। ਅਸੀਂ ਥੋੜੀ ਜਿਹੀ ਮਿਹਨਤ ਖੁਦ ਵੀ ਨਹੀਂ ਕਰਦੇ ਪਏ, ਜਿੱਥੋਂ ਤੱਕ ਮੈਨੂੰ ਲੱਗਦਾ ਪਿਆ। ਹੁਣ ਜੇ ਆਪਾਂ ਮੰਨ ਲਓ ਕੋਈ ਮੋਰਚਾ ਲਾਉਂਦੇ ਹਾਂ, ਆਪਾਂ ਦਿੱਲੀ ਮੋਰਚਾ ਲਾਇਆ, ਜਿਸ ਕਾਰਪੋਰੇਟ ਦੇ ਆਪਾਂ ਵਿਰੋਧ ਵਿੱਚ ਗਏ ਉਹਨੂੰ ਤੇ ਆਪਾਂ ਫਾਇਦਾ ਦੇ ਗਏ।
ਹੂੰ
ਟਾਇਰ ਦੀ ਕਸਾਈ ਕਿੰਨੀ ਹੋਈ, ਬੈਨੀਫਿਟ ਕਿਹਨੂੰ ਹੋਇਆ ਦੱਸੋ ਵੀ? ਕਾਰਪੋਰੇਟ ਨੂੰ, ਠੀਕ ਹੈ।
ਤੇਲ ਵੀ, ਤੇਲ ਲੱਗ ਗਿਆ।
ਡੀਜ਼ਲ ਕਿੰਨਾ ਲੱਗਾ, ਸਰਵਿਸਾਂ ਕਿੰਨੀਆਂ ਹੋਈਆਂ, ਹਨਾ, ਕਿੰਨੇ ਦਾ ਆਪਾਂ ਉੱਥੇ ਖਾਦਾ ਪੀਤਾ, ਸਾਰਾ ਕੁਝ ਡਿਸਪੋਜ਼ਲ ਸੀ, ਫਾਇਦਾ ਕਿਹਨੂੰ ਹੋਇਆ?
ਹੂੰ
ਤੇ ਲੜਾਈ ਕਿਹਦੇ ਖਿਲਾਫ ਲੜਦੇ ਪਏ ਸਾਂ?
ਕਾਰਪੋਰੇਟ, ਕਾਰਪੋਰੇਟ ਦੇ।
ਕਾਰਪੋਰੇਟ ਦੇ। ਸੋ ਸਾਡੇ ਕੋਲ ਵੀ ਸੈਕੰਡ ਆਪਸ਼ਨ ਕੋਈ ਨਹੀਂ ਸੀ, ਉਹ ਉਸ ਚੀਜ਼ ਦੇ ਵਿੱਚੋਂ ਵੀ ਬੈਨੀਫਿਟ ਖੱਟਦਾ ਪਿਆ ਸੀ, ਹੈਨਾ।
ਹੂੰ ਖੜਦਾ ਪਿਆ ਸੀ।
ਹੁਣ ਤਾਂ ਕਰਕੇ ਮੇਰੀ ਸਿਰਫ ਇੱਕੋ ਜਿਹੀ ਬੇਨਤੀ ਹੈ ਵੀ ਥੋੜਾ ਜਿਹਾ ਸਾਨੂੰ ਵੀ ਨਾ ਸਰਕਾਰਾਂ ਤੇ ਪ੍ਰੈਸ਼ਰ ਪਾ ਕੇ ਤੇ ਥੋੜਾ ਜਿਹਾ ਕਣਕ ਝੋਨੇ ਦੇ ਵਿੱਚੋਂ ਥੋੜਾ ਜਿਹਾ ਬਾਹਰ ਆਉਣਾ ਚਾਹੀਦਾ।
ਬੋਲਣਾ ਵੀਰੇ, ਬੋਲੋ।
ਕੰਜ਼ਿਊਮਰ ਤਿਆਰ ਨਹੀਂ ਬਾਈ ਜੀ, ਬੋਲਣਾ ਚਾਹੀਦਾ। ਆਪਾਂ ਇੱਕ ਦੂਜੇ ਨੂੰ ਜਾਣਕਾਰੀਆਂ ਦੇਣੀਆਂ, ਇੰਜ ਹੀ ਵਾਧਾ ਹੋਣਾ, ਹਨਾ।
ਦੇਖੋ, ਜਿਵੇਂ ਝੋਨੇ ਕਣਕ ਦੀ ਗੱਲ ਆਪਾਂ ਕਰਦੇ ਆ ਨਾ, ਅਸੀਂ ਤਾਂ ਜਿਹੜੇ ਅੱਜ ਆਪਣੀ ਲੜਾਈ ਨੂੰ ਲੜਦੇ ਬੈਠੇ ਆ, ਅਸੀਂ ਆਪਣੇ ਪਾਣੀ ਦੀ ਲੜਾਈ ਲੜ ਰਹੇ ਆ।
ਤੇ ਥੋੜਾ ਜਿਹਾ ਸਾਨੂੰ ਹਾਂ ਹੂੰ
ਤੇ ਅਸਲ ਵਿੱਚ ਜਿਹੜਾ ਸਾਡਾ ਝੋਨਾ ਦੀ ਪਾਣੀ ਦੀ ਖਪਤ ਬਹੁਤ ਜ਼ਿਆਦਾ ਕਰਦਾ, ਤੇ ਜੇ ਸਾਨੂੰ ਸਰਕਾਰ ਹੋਰ ਫਸਲਾਂ ਦੇ ਉੱਤੇ ਐਮ ਐਸ ਪੀ ਦੇਵੇ ਤਾਂ ਅਸੀਂ ਕਿਉਂ ਨਹੀਂ ਇਹ ਦੂਜੀਆਂ ਫਸਲਾਂ ਬੀਜਾਂਗੇ?
ਨੋ ਹੂੰ
ਪਰ ਸਾਨੂੰ ਅਸੀਂ ਫਸਲਾਂ ਉਹੀ ਬੀਜਦੇ ਹਾਂ ਜਿਹੜੀਆਂ ਤੇ ਸਾਨੂੰ ਐਮ ਐਸ ਪੀ ਮਿਲਦਾ, ਜਿਹਨੂੰ ਪਤਾ ਹੁੰਦਾ ਸਾਨੂੰ ਵੀ ਇਹਦੇ ਵਿੱਚ ਦੋ ਪੈਸੇ ਬਚ ਸਕਦੇ ਨੇ। ਤੇ ਪਰ ਜੇ ਅਸੀਂ ਗੱਲ ਕਰੀਏ ਵੀ ਹੁਣ ਫਸਲ ਅਸੀਂ ਬੀਜ ਲਈਏ, ਸਾਡਾ ਮਾਰਕੀਟਿੰਗ ਨਾ ਹੋਵੇ ਉਹਦੀ, ਤੇ ਹੁੰਦੀ ਅਕਸਰ ਹੀ ਹੁੰਦੀ ਆ, ਸਬਜ਼ੀ ਆਪਾਂ ਬੀਜਦੇ ਹੀ ਆ, ਸਾਡੀ ਗੋਭੀ ਦੋ ਰੁਪਏ ਕਿਲੋ ਵੀ ਨਹੀਂ ਪੁੱਛਦਾ, ਹਨਾ?
ਹੂੰ ਹੂੰ
ਤਾਂ ਪਰ ਪੈਦਾ ਕਰਨ ਵਾਲਾ ਦੋ ਰੁਪਏ ਕਿਲੋ ਗੋਭੀ ਵੇਚਦਾ ਤੇ ਰੇਹੜੀ ਵਾਲਾ ਵੀਹ ਰੁਪਏ ਵੇਚਦਾ, ਹੈਗੀ ਆ ਨਾ?
ਹੂੰ
ਪਰ ਮਜਬੂਰੀ ਉੱਥੇ ਇਹ ਬਣ ਜਾਂਦੀ ਹੈ, ਕਈ ਵਾਰ ਵੀਰੇ ਸਾਡੇ ਸਵਾਲ ਕਰ ਦਿੰਦੇ ਨੇ, ਯਾਰ ਤੁਸੀਂ ਆਪ ਵੇਚੋ, ਆਪ ਮਾਰਕੀਟਿੰਗ ਕਰੋ। ਪਰ ਉਹ ਤੜਾਊਗਾ, ਉਹਦੀ ਗ੍ਰੇਡਿੰਗ ਕਰਵਾ ਕੇ ਲਿਆਊ ਜਾਂ ਉਹਦੀ ਸਪਰੇਅ ਕਰੂਗਾ ਜਾਂ ਉਹਨੂੰ ਮਤਲਬ ਉੱਥੇ ਵੇਚੂਗਾ, ਇੱਕੋ ਕੰਮ ਹੋਊਗਾ ਨਾ।
ਚਲੋ ਇਹ ਗੱਲ ਦੱਸੋ,
ਜਿਵੇਂ ਮੈਂ ਇੱਕ ਸਵਾਲ ਲੈਣਾ।
ਨਹੀਂ, ਇਹਨੂੰ ਪੂਰਾ ਕਰ ਲਈਏ ਆਪਾਂ।
ਇਹ ਆਪਾਂ ਇਸ ਗੱਲ ਦੀ ਕਰੀਏ, ਆ ਸੁਣਾਈ ਹੈ ਕੋਈ, ਇਹ ਨਹੀਂ ਟੋਪੇ ਨਹੀਂ ਜਾ ਰਿਹਾ।
ਹੂੰ ਹਾਂ ਹਾਂ, ਨਹੀਂ ਕੋਈ ਡਿਬੇਟ ਤਾਂ ਹੈ ਨਹੀਂ, ਕੋਈ ਕੋਈ ਕੰਪੀਟੀਸ਼ਨ ਨਹੀਂ ਹੈ।
ਪਿੰਡ ਦੇ ਵਿੱਚ ਸਾਰੇ ਖੇਤੀ ਕਰਦੇ ਆ?
ਹੂੰ।
ਨਹੀਂ ਕਰਦੇ?
ਨਹੀਂ ਕਰਦੇ। ਹਾਂਜੀ,
ਤੁਹਾਡੇ ਘਰਾਂ ਦੇ ਵਿੱਚ ਸਾਰੇ ਤੁਹਾਡੇ ਘਰ ਦੇ ਝਾੜੂ ਮਾਰਦੇ ਆ? ਨਹੀਂ, ਕੰਮ ਵਾਲੀ ਵੀ ਆਉਂਦੀ ਹੈ, ਖੇਤਾਂ ਦਾ ਕੰਮ ਕਰਨ ਵਾਲਾ ਵੀ ਆਉਂਦਾ, ਮਾਲ ਡੰਗਰ ਸਾਂਭਣ ਵਾਲਾ ਵੀ ਆਉਂਦਾ।
ਹੂੰ।
ਤੁਸੀਂ ਇਹ ਕੰਮ ਨਹੀਂ ਕਰ ਸਕਦੇ। ਅਸੀਂ ਸਪਰੇਅ ਕਰਾਂਗੇ, ਅਸੀਂ ਵੇਚਾਂਗੇ, ਅਸੀਂ ਆਹ ਕਰਾਂਗੇ, ਤੁਹਾਡੀ ਗੱਲ ਨਾਲ ਸਹਿਮਤ ਹਾਂ। ਹੂੰ ਕਮਾਂਡ ਤੇ ਦੇ ਸਕਦੇ ਹੋ,
ਹੂੰ।
ਹੂੰ
ਯੂਨੀਵਰਸਿਟੀ ਦੇ ਵਿੱਚੋਂ ਜਾਣਕਾਰੀ ਲੈ ਕੇ ਚੀਜ਼ ਨੂੰ ਸਾਂਭਣਾ ਕਿਵੇਂ, ਕੁਛ ਨਾ ਕੁਝ ਕਰ ਸਕਦੇ ਆ। ਦੇਖੋ ਇੱਕ ਚੀਜ਼ ਤੇ ਮੰਨੋ, ਐਡਾ ਸੌਖਾ ਨਹੀਂਗਾ, ਪਰ ਮਰਦਾ ਕੀ ਨਹੀਂ ਕਰਦਾ।
ਵੇਲੇ ਦੀ ਲੋੜ ਹੈ।
ਨਹੀਂ ਤੁਹਾਡੀ।
ਸਾਡੇ ਕੋਲੇ ਆਪਸ਼ਨ ਵੀ ਕੋਈ ਨਹੀਂ ਬਚਦੀ ਪਈ।